ਮੁਕਤਸਰ ਸਾਹਿਬ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਸਰੂਪ ਇੱਕ ਨਾਈ ਦੀ ਦੁਕਾਨ ਦੇ ਉਦਘਾਟਨ ਵਾਸਤੇ ਬਾਬਾ ਜੀ ਲੈ ਕੇ ਆਏ ਨੇ ਤੇ ਸਰੂਪ ਦੇਖੋ ਛੋਟੇ ਹਾਥੀ ਜਿਹਾ ਰੱਖਿਆ ਹੋਇਆ। ਹੁਣ ਮਾਫੀ ਚਾਹੁੰਦਾ, ਸ਼ਬਦ ਨਹੀਂ ਬੋਲਦਾ। ਇਹ ਲਿਬੜਿਆ ਜਿਹੜਾ ਛੋਟਾ ਹਾਥੀ ਉਸ ਤਰ੍ਹਾਂ ਹੀ ਗ- ਗਾਰਾ ਫੋਸ ਲੱਗਿਆ ਹੋਇਆ। ਤੁਸੀਂ ਵੇਖੋ ਥਾਂ ਥਾਂ ਤੇ ਇਸ ਤਰ੍ਹਾਂ ਕੀ ਆਪਦੇ ਕੋਲ। ਅੱਛਾ, ਉਹਨਾਂ ਕੋਲ ਕਿੰਨੀਆਂ ਕਾਰਾਂ ਖਲੋਤੀਆਂ, ਸਰੂਪ ਮਹਾਰਾਜ ਦਾ ਇਹਨਾਂ ਨੇ। ਆ ਵੇਖੋ, ਗੋਹੇ ਦਾ ਲਿਬੜਿਆ ਛੋਟਾ ਹਾਥੀ ਉਸ ਤਰ੍ਹਾਂ ਸਰੂਪ ਰੱਖੀ ਫਿਰਦੇ ਆ ਇਹ। ਆ ਦੇਖੋ, ਆ ਫੋਸ ਲੱਗਿਆ ਪਿਆ, ਦੇਖੋ ਆ ਗੋਹੇ ਦੀ ਲਿਬੜੀ ਜਿਹੜੀ ਇਹ ਗੱਡੀ ਆ, ਉਹਨਾਂ ਚ ਸੱਚੇ ਪਾਤਸ਼ਾਹ ਦਾ ਸਰੂਪ ਰੱਖੀ ਫਿਰਦੇ ਆ। ਦੁਕਾਨਦਾਰੀ ਬਣਾ ਲਈ ਇਹਨਾਂ ਲੋਕਾਂ ਨੇ। ਨਾਈ ਦੀ ਦੁਕਾਨ ਦਾ ਉਦਘਾਟਨ ਸੀਗਾ। ਪਹਿਲੀ ਗੱਲ ਤਾਂ ਉਹ ਗਲਤੀ ਵੀ ਨਾਈ ਦੀ ਦੁਕਾਨ ਦਾ ਉਦਘਾਟਨ ਇਹਨਾਂ ਨੇ ਮਹਾਰਾਜ ਦਾ ਸਰੂਪ ਲਿਆ ਕੇ ਕੀਤਾ। ਉੱਥੇ ਅਰਦਾਸ ਕੀ ਕੀਤੀ ਹੋਊਗੀ ਵੀ ਪ੍ਰਮਾਤਮਾ ਬਲ ਬਖਸ਼, ਵੀ ਹੋਰ ਲੋਕਾਂ ਦੇ ਵਾਲ ਉਹਨਾਂ ਨੇ ਇਹ। ਆ ਦੇਖੋ, ਗੋਹੇ ਦਾ ਲਿਬੜਿਆ ਜਿਹੜਾ ਛੋਟਾ ਹਾਥੀ ਥਾਂ ਥਾਂ ਤੋਂ, ਉਹਨਾਂ ਚ ਮਹਾਰਾਜ ਦਾ ਸਰੂਪ ਰੱਖੀ ਫਿਰਦੇ ਆ ਇਹ। ਤੇ ਉਹ ਉੱਥੇ ਦੁਕਾਨ ਆ।
ਬਾਬਿਆਂ ਨੂੰ ਤਾਂ ਪੈਸੇ ਨਾਲ ਆ, ਬਾਬਿਆਂ ਨੇ ਇਹ ਚੀਜ਼ਾਂ ਥੋੜਾ ਵੇਖਣੀਆਂ।
ਬਾਬਾ ਜੀ, ਉੱਤੇ ਛਤਰ ਲਾਉਣ ਦਾ ਕੀ ਫਾਇਦਾ ਜੀ?
ਉਲਟਾ ਬਾਬਾ ਜੀ, ਹਾਂ, ਉਲਟਾ ਬਾਬਾ ਜੀ, ਇਹ ਉਹ ਮੁੰਡੇ ਨੇ ਰੋਕਿਆ, ਉਹਦੇ ਗਲ ਪਏ।
ਧੱਕੇ ਮਾਰਨਾ ਮਾੜੀ ਗੱਲ ਹੈ। ਤੁਸੀਂ ਇਹਨੂੰ ਜਾਇਜ਼ ਮੰਨਦੇ ਕਿ ਨਜਾਇਜ਼?
ਬਹੁਤ ਹੀ ਜ਼ਿਆਦਾ ਨਜਾਇਜ਼।
ਇਹ ਮਾਰੇ ਇਹਨਾਂ ਦੇ ਪੰਜ ਸਿੰਘ ਹੀ ਨਹੀਂ ਹੈਗੇ ਪੂਰੇ ਜਿੰਨਾ ਕੋਲ। ਪੁੱਛੋ ਇਹਨਾਂ ਨੂੰ ਮਾੜੇ, ਪੁੱਛੋ ਮਾੜਾ ਜਿਹਾ, ਆਜੋ ਮਾੜਾ ਜਿਹਾ। ਇਹਨਾਂ ਨੂੰ ਇੱਕ ਲੈ ਕੇ ਜਾਓ ਗੁਰੂ ਘਰ ਦੇ।
ਫੋਸ ਦੀ ਲਿਬੜੀ ਗੱਡੀ ਆ।
ਬਾਬਾ ਜੀ, ਦੱਸੋ ਤੁਸੀਂ, ਤੁਹਾਨੂੰ ਕਿੰਨੇ ਆਖਿਆ ਸੀ ਲੈ ਕੇ ਤੇ ਤੁਹਾਨੂੰ ਆਪਣਾ ਪਤਾ ਨਹੀਂ ਮਰਿਆਦਾ ਕੀ ਆ?
ਕੌਣ ਆ ਮਾਲਕ, ਕੌਣ ਆ? ਬੁਲਾ ਕੇ।
ਇਹਨਾਂ ਨੂੰ ਕਹੋ ਬੁਲਾਓ, ਜਿਹੜਾ ਸਰੂਪ ਲੈ ਕੇ ਬੁਲਾਓ, ਆਵਾਜ਼ ਮਾਰੋ।
ਮਾਲਕ ਲਿਆਓ, ਮਾਲਕ ਮਾਲਕ ਨੂੰ ਆਵਾਜ਼ ਮਾਰੋ ਬਾਈ।
ਕਿੱਥੇ ਆ?
ਕਿੱਥੇ ਖੜੇ ਬਾਬਾ ਜੀ? ਮੈਨੂੰ ਵੀਹ ਮਿੰਟ ਹੋ ਗਏ ਮੈਂ ਪੁੱਛ ਰਿਹਾ ਤੁਹਾਨੂੰ, ਪੰਜ ਬੰਦੇ ਨਹੀਂ ਆਏ ਹੋਏ।
ਮੰਜਾ ਤੁਹਾਡਾ ਉਹ ਲਿਬੜਿਆ ਯਾਰ।
ਸਾਰਾ ਹੀ ਬਈ ਜਮਾਂ ਹੀ ਜਮਾਂ ਹੀ ਬੇਅਦਬੀ ਕਰੀ ਪਈ ਹੈ।
ਕਿੱਥੇ ਆ ਯਾਰ?
ਆ ਗੋਇਆ ਲੱਗਾ, ਤੁਸੀਂ ਦੇਖੋ।
ਆ ਮੈਂ ਚਲਾ ਕੇ ਲਿਆ।
ਫੋਸ ਦਾ ਹੁਣ ਸ਼੍ਰੋਮਣੀ ਕਮੇਟੀ ਦੇ ਇੱਥੋਂ ਮੁਲਾਜ਼ਮ ਵੀ ਪਹੁੰਚ ਗਏ ਨੇ ਮੌਕੇ ਤੇ, ਤਾਂ ਤਫਤੀਸ਼ ਕਰ ਰਹੇ ਨੇ।
ਤੁਸੀਂ ਅੱਗੇ ਨਾਲ ਸੇਵਾ ਨਿਭਾਓ ਤੇ ਇਹਨਾਂ ਨੂੰ ਤੁਸੀਂ ਬਾਰੇ ਕਰੋ।
ਇਹ ਉੱਥੇ ਰੋਕਿਆ।
ਹੁਣ ਆਵਾਂ ਮੈਂ।
ਇਹਨੇ ਮੈਨੂੰ ਆਖਿਆ, ਮੈਂ ਕਿਹਾ ਬਾਬੇ ਆਈ ਜਾਂਦੇ।
ਆਪਾਂ ਤਰਨ ਤਾਰਨ ਸਾਹਿਬ ਛੱਡ ਆਈਏ।
ਇਹਨੇ ਤਾਂ ਉਹਦੀ ਰੋਕ
ਦੋਦਿਓ ਲਿਆਇਆ, ਦੋਦਿਓ।
ਉਲਟਾ ਬਾਬਾ ਜੀ ਇਹਨੂੰ ਕਹਿੰਦੇ ਚੜਾ ਦੇ ਉੱਤੇ ਮੇਰੇ ਮੈਨੂੰ ਧੱਕੇ ਮਾਰ।
ਬਾਬਾ ਜੀ, ਗਲਤੀ ਇੱਕ ਨਹੀਂ ਕੀ। ਅੱਛਾ, ਇਹ ਮੁੰਡੇ ਨੇ ਰੋਕਣਾ ਚਾਹਿਆ, ਇਹਨੂੰ ਉਲਟਾ ਧੱਕੇ ਮਾਰੇ ਇਹਨਾਂ ਨੇ।
ਮੈਂ ਪੰਦਰਾਂ ਜਣੇ ਮੇਰੀਆਂ ਬਾਹਾਂ ਫੜ ਕੇ ਇੱਥੋਂ ਤੱਕ ਲੈ ਕੇ ਆਇਆ ਜੀ। ਮੈਨੂੰ ਉਹਨੇ ਤੂੰ ਕਰਦਾ ਬੇਅਦਬੀ। ਮੈਂ ਕਿਹਾ ਲੈ।
ਆ ਜਾ ਗਾਂਹ ਜਾ।
ਮੈਂ ਕਿਹਾ ਹਾਂ, ਐ ਥੋੜੀ ਹੁੰਦਾ ਵੀ ਆਪਾਂ ਅੱਖਾਂ ਦੇ ਸਾਹਮਣੇ ਮਹਾਰਾਜ ਦੀ ਬੇਅਦਬੀ ਹੋਈ ਜਾਵੇ ਤੇ ਅਸੀਂ ਅੱਖਾਂ ਮੀਚ ਕੇ ਬਹਿ ਗਏ।
ਬਹੁਤ ਗਲਤ ਕੀਤਾ।
ਮੈਂ ਇਹਨਾਂ ਨੂੰ ਆਖਿਆ, ਮੈਂ ਕਿਹਾ ਗੁਰਦੁਆਰਾ ਸਾਹਿਬ ਤੋਂ ਆਈ ਜਾਂਦੇ ਆ।
ਕੀਤਾ ਕੀਤਾ ਫੋਨ ਜੀ ਉਹਨਾਂ ਨੂੰ? ਉਹ ਉਹਨਾਂ ਨੂੰ ਪਤਾ ਹੈ ਲੈ ਕੇ ਗਏ ਆ?
ਜਿਹੜੇ ਕੁੱਟਣ ਨੂੰ ਆਏ ਜੋ
ਮਹਾਰਾਜ, ਕਮੇਟੀ ਨੂੰ ਪਤਾ ਹੀ ਨਹੀਂ ਕਹਿੰਦੇ।
ਲੰਘ ਉਹ।
ਕਮੇਟੀ ਤੁਹਾਡੀ ਨੂੰ ਪਤਾ ਹੀ ਨਹੀਂਗਾ, ਕੌਣੀ ਦੀ ਕਮੇਟੀ ਨੂੰ।
ਨਹੀਂ ਨਹੀਂ, ਦੋਦੇ ਜਿਹੜੀ ਕਮੇਟੀ ਆ ਤੁਹਾਡੀ ਹੈ, ਕੌਣੀ ਦਾ ਕਿ ਦੋਦੇ ਦਾ? ਪਹਿਲਾਂ ਤੂੰ ਦੋਦਾ ਕਹੀ ਗਿਆ। ਨਹੀਂ ਨਹੀਂ, ਆਹ ਤਾਂ ਗੱਲ ਗਲਤ ਆ ਬਾਬਾ ਤੇਰੀ।
ਪਹਿਲਾਂ ਗੁਰੂ ਸਾਹਿਬ ਗੁਰਦੁਆਰਾ ਦੋਦਾ ਕਿਹਾ, ਪਹਿਲਾਂ
ਦੋਦਾ ਕਿਆ?
ਪਹਿਲਾਂ ਦੋਦਾ ਕਿਹਾ, ਮੈਂ ਦੋਦੇ ਦੋਦੇ ਫੋਨ ਲਾਇਆ।
ਪਹਿਲਾਂ ਤੁਸੀਂ ਕਿਹਾ ਗੁਰਦੁਆਰਾ ਗੁਰੂ ਸਾਹਿਬ ਦੋਦਾ।
ਪਹਿਲਾਂ ਤੂੰ ਮੈਨੂੰ ਦੋਦਾ ਕਿਹਾ, ਬਾਬਾ ਧਿਆਨ ਦੱਸਦਾ ਡੇਰਾ, ਮੈਂ ਹੁਣ ਉੱਥੇ ਫੋਨ ਲਾਦਾ। ਨਹੀਂ, ਹੁਣ ਕੌਣੀਓ ਆ ਕਿ ਦੋਦਿਓ ਆ?
ਸਰੂਪ ਲੈ ਕੇ ਚੱਲੇ।
ਮੈਨੂੰ ਤਾਂ ਲੱਗਦਾ ਇਹਨਾਂ ਦੀ ਗੱਲ ਆਪ ਚ ਹੀ ਨਹੀਂ ਮਿਲ ਰਹੀ ਗੀ।
ਬਾਬਾ ਜੀ, ਸਹੀ ਗੱਲ ਦੱਸੋ, ਤੁਸੀਂ ਕਿੱਥੋਂ ਲੈ ਕੇ ਆਏ ਹੋ?
ਗੱਲ ਇਹਨਾਂ ਦੀ ਆਪ ਚ ਹੀ ਸ਼ਬਦ ਹੀ ਨਹੀਂ ਮਿਲ ਰਹੇ।
ਕੌਣੀ ਲਾ ਦੇਣਾ
ਨਹੀਂ ਲੈ- ਕੋਈ ਨਾ ਜੀ, ਸਤਿਕਾਰ ਸਹਿਤ ਲੈ ਕੇ ਚੱਲਾਂਗੇ ਜਿਹੜੀ ਇਹਨਾਂ ਤੋਂ ਗਲਤੀ ਹੋ ਗਈ।
ਨਹੀਂ, ਤੁਸੀਂ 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 ਇਹਨੂੰ ਸੇਵਾ ਨਿਭਾਓ।
ਗੁਰਦੁਆਰਾ ਤਰਨਤਾਰਨ ਸਾਹਿਬ
ਮੈਂ ਆਪ
ਪਹਿਲਾਂ ਸਰੂਪ ਲੈ ਕੇ ਜਾਓ, ਮੁੜ ਕੇ ਉਹ ਸਲੂਨ ਵਾਲਿਆਂ ਨੂੰ ਵੀ ਸੱਦੋ ਉੱਥੇ।
ਗੱਡੀ ਲਿਆਓ ਨੇੜੇ ਜੀ, ਡਰਾਈਵਰ ਨੂੰ ਕਰੋ ਫੋਨ।
ਤੁਸੀਂ ਐਂ ਕਰੋ, ਇਹ ਜੋੜੀ ਚ ਬੈਠੋ ਇੱਥੇ ਸਿੰਘ ਦੇ।
ਉਹ ਵੀਰੇ, ਬੈਕ ਕਰ ਗੱਡੀ ਯਾਰ, ਬੈਕ ਸਾਰਿਆਂ ਦੇ ਚੱਪਲਾਂ ਪਈਆਂ ਨਾ, ਆਪਾਂ ਪਛਾਣ।
ਨਹੀਂ ਨਹੀਂ, ਕੋਈ ਨਹੀਂ।